ਆਏ ਕਿ ਨਹੀਂ ਡੰਗਰ ਦੇ ਅੰਦਰ ਬੈਗ ਵੀ ਹੋਏ ਨੇ ਹੁਣ ਗੱਡੀ।
ਦੁੱਧ ਵੇਚ ਕੇ ਹੁੰਦਾ ਸੀ ਪਰਿਵਾਰ ਦਾ ਗੁਜ਼ਾਰਾ, ਕਿਸਾਨ ਦੀਆਂ ਰਾਤ ਤਿੰਨ ਮੱਝਾਂ ਖੋਲ ਕੇ ਲੈ ਗਏ ਚੋਰ। ਪੀੜਤ ਪਰਿਵਾਰ ਪੁਲਿਸ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ। ਬਿਊਰੋ ਚੀਫ ਦਵਿੰਦਰ ਸਿੰਘ, ਗੁਰਦਾਸਪੁਰ। ਇਤਿਹਾਸਿਕ ਕਸਬਾ ਧਿਆਨਪੁਰ ਨਾਲ ਲੱਗਦੇ ਪਿੰਡ ਸੰਘੇੜਾ ਵਿੱਚ ਬੀਤੀ ਰਾਤ ਇੱਕ ਕਿਸਾਨ ਦੀਆਂ ਤਿੰਨ ਮੱਝਾਂ ਚੋਰੀ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਗੁਰਵਿੰਦਰ ਸਿੰਘ ਸੰਘੇੜਾ ਨੇ ਕਿਹਾ ਕਿ ਹਰ ਰੋਜ਼ ਦੀ ਤਰ੍ਹਾਂ ਬੀਤੀ ਦੇਰ ਸ਼ਾਮ ਮੱਝਾਂ ਦੀਆਂ ਧਾਰਾਂ ਕੱਢ ਕੇ ਆਪਣੇ ਘਰ ਚਲੇ ਗਏ ਘਰ ਸਨ ਤੇ ਜਦੋਂ ਉਹ ਤੜਕਸਾਰ ਸਵੇਰੇ ਆਪਣੇ ਡੇਰੇ ਗਏ ਤਾਂ ਉੱਥੋਂ ਉਹਨਾਂ ਦੀਆਂ ਤਿੰਨ ਮੱਝਾਂ ਗਾਇਬ ਸਨ। ਉਹਨਾਂ ਵੱਲੋਂ ਨੇ ਆਸ-ਪਾਸ ਮੱਝਾਂ ਦੀ ਭਾਲ ਕੀਤਾ ਗਈ। ਇਸ ਨੂੰ ਲੈ ਕੇ ਉਹਨਾਂ ਜਦੋਂ ਆਪਣੇ ਤੌਰ ਤੇ ਪਿੰਡ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇਖੇ ਤਾਂ ਪਤਾ ਚੱਲਿਆ ਬੀਤੇ ਅਠਾਰਾਂ ਫਰਵਰੀ ਦੀ ਰਾਤ ਇੱਕ ਅਣ ਪਛਾਤੀ ਗੱਡੀ ਸੀਸੀਟੀਵੀ ਕੈਮਰਿਆਂ 'ਚ ਦਿਖਾਈ ਦਿੱਤੀ, ਜੋ ਪਿੰਡ ਵਿੱਚ ਬਾਰ-ਬਾਰ ਗੇੜੇ ਮਾਰ ਰਹੀ ਸੀ। ਮੱਝਾਂ ਚੋਰੀ ਨੂੰ ਲੈ ਕੇ ਉਹਨਾਂ ਵੱਲੋਂ ਪੁਲਿਸ ਥਾਣਾ ਕਿਲ੍ਹਾ ਲਾਲ ਸਿੰਘ ਵਿਖੇ ਲਿਖਤੀ ਤੌਰ ਤੇ ਸੂਚਿਤ ਵੀ ਕੀਤਾ ਗਿਆ ਹੈ। ਕਿਸਾਨ ਗੁਰਵਿੰਦਰ ਸਿੰਘ ਨੇ ਪੁਲਿਸ ਤੋਂ ਮੰਗ ਕੀਤੀ ਕਿ ਉਹਨਾਂ ਦੀਆਂ ਮੱਝਾਂ ਚੋਰੀ ਹੋਣ ਨਾਲ ਕਰੀਬ ਤਿੰਨ ਲੱਖ ਨੁਕਸਾਨ ਹੋਇਆ ਹੈ ਤੇ ਆਪਣੇ ਘਰ ਦਾ ਗੁਜ਼ਾਰਾ ਵੀ ਆਪਣੇ ਪਸ਼ੂਆਂ ਦਾ ਦੁੱਧ ਵੇਚ ਕੇ ਕਰਦੇ ਹਨ। ਇਸ ਦੇ ਨਾਲ ਪੀੜਤ ਕਿਸਾਨ ਨੇ ਪੰਜਾਬ ਸਰਕਾਰ ਤੋਂ ਯੋਗ ਮੁਆਵਜ਼ਾ ਦੇਣ ਦੀ ਮੰਗ ਕੀਤੀ ਗਈ।
ਭਾਜੀ, ਕੀ ਨਾਂ ਜੀ?
ਗੁਰਵਿੰਦਰ ਸਿੰਘ।
ਕਿਹੜਾ ਪਿੰਡ ਆ?
ਸੰਘੇੜਾ।
ਕੀ ਮਾਮਲਾ ਹੋਇਆ ਤੇ ਕੀ ਹੋਇਆ ਤੁਹਾਡੀਆਂ ਮਈਆਂ ਚੋਰੀ ਹੋਣ ਦਾ ਕੀ ਪੂਰਾ?
ਅਸੀਂ ਇਸ ਡੰਗਰ ਬ- ਬ- ਬੱਧੇ ਨੇ ਖੁਰਲੀ ਤੇ, ਅਸੀਂ ਪਿੰਡ ਰੋਟੀ ਖਾਣ ਗਏ ਆ ਤੇ ਦੁੱਧ ਪੀ ਕੇ ਆਏ ਆ ਤੇ ਫਿਰ ਆਣ ਕੇ ਅਸੀਂ ਵੇਖਿਆ ਆ, ਸਾਡੇ ਡੰਗਰ ਇਥੋਂ ਖੋਲ ਕੇ ਲੈ ਗਏ ਆ।
ਕਿੰਨੇ ਡੰਗਰ ਖੜੇ?
ਤਿੰਨ ਡੰਗਰ ਖੜੇ ਨੇ ਇੱਥੋਂ ਡੇਰੇ ਤੋਂ ਖੋਲ ਕੇ ਖੜੇ ਆ ਚਾਲੀ ਕਿੱਲੇ ਹਟਵੇਂ, ਉਹ ਜਾ ਕੇ ਸਮਸਰ ਰੋਡ ਦੇ ਉੱਤੇ ਲੱਦੇ ਆ ਤੇ ਸਮਸਰ ਰੋਡ ਦੇ ਉੱਤੇ ਰਾਤ ਦੋ ਵਜੇ ਗਿਆਰਾਂ ਵਜੇ ਟੈਂਪੂ ਆਇਆ ਆ, ਉਹ ਟੈਂਪੂ ਦੇ ਵਿੱਚ ਚੜਾਏ ਗਏ ਆ।
ਤੇ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਇਨਫਾਰਮ ਕੀਤਾ?
ਅਸੀਂ ਪੁਲਿਸ ਨੂੰ ਦਰਖਾਸਤ ਲਿਖ ਦਿੱਤੀ ਆ।
ਕਰਦੇ?
ਅਸੀਂ ਮੰਗ ਆਹ ਮੰਗ ਕਰਨੇ ਆ ਵੀ ਸਾਡੀ ਪੁਲਿਸ ਕਾਰਵਾਈ ਕਰੇ, ਸਾਨੂੰ ਪੰਜਾਬ ਸਰਕਾਰ ਕੋਈ ਮੰਗ ਸਾਡੀ ਕਰੇ ਤੇ ਸਾਨੂੰ ਕੋਈ ਅ- ਅ- ਮੁਆਵਜ਼ਾ ਦਿੱਤਾ ਜਾਵੇ।
ਹਾਂਜੀ।
ਗੰਗਾ ਸਿੰਘ ਸਨ of Gurvinder Singh, ਮੈਂ ਪਿੰਡ ਸੰਘੇੜਾ ਦਾ ਵਾਸੀ, ਤੀਸ- ਅਹ ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਰਹਿਣ ਵਾਲਾ ਹਾਂ। ਮੇਰੇ ਨਜ਼ਦੀਕੀ ਥਾਣਾ ਕਿਲ੍ਹਾ ਲਾਲ ਸਿੰਘ ਪੈਂਦਾ ਹੈ। ਅਠਾਰਾਂ ਤਰੀਕ ਨੂੰ ਆਪਾਂ ਰਾਤ ਡੰਗਰ ਚੋ ਕੇ ਪੱਠੇ ਪੁੱਠੇ ਪਾ ਕੇ ਘਰ ਨੂੰ ਰੋਟੀ ਖਾਣ ਗਏ ਸੀ। ਜਿਸ ਤਰ੍ਹਾਂ ਰੋਟੀ ਖਾਣ ਤੋਂ ਦੁੱਧ ਦੱਧ ਪੀ ਕੇ ਪਰਤਣ ਆਉਣ ਤੋਂ ਬਾਅਦ ਜਦੋਂ ਆਪਾਂ ਖੁਰਲੀ ਤੇ ਆਣ ਕੇ ਵੇਖਿਆ ਤਾਂ ਸਾਡੇ ਤਿੰਨੇ ਡੰਗਰ ਗਾਇਬ ਹੋ ਗਏ। ਆਪਾਂ ਸ਼ੱਕੀ ਦੇ ਮਾਮਲੇ 'ਚ ਇੱਧਰ ਉੱਧਰ ਭਾਲ ਕਰਦੇ ਗਏ। ਫਿਰ ਸਾਨੂੰ ਜਦੋਂ ਸਵੇਰ ਹੋਈ ਉੱਨੀ ਤਰੀਕ ਦੀ, ਉਦੋਂ ਸਾਨੂੰ ਡੰਗਰਾਂ ਦੇ ਪੈਰ ਲੱਗੇ। ਆਪਾਂ ਪਿੱਛਾ ਕੀਤਾ, ਇੱਥੋਂ ਬੰਬੀਹਾਡੀ ਤੋਂ ਥਾਣਕਾ ਤੱਕ ਲੈ ਕੇ ਤੁਰਾ ਕੇ ਲੈ ਕੇ ਗਏ ਆ, ਕੋਈ ਬੰਬੀ ਦਾ ਲਿੰਕ ਨਹੀਂ ਪਾਇਆ ਉਹਨਾਂ ਨੇ।
ਕੋਈ ਸੀਸੀਟੀਵੀ ਕੈਮਰੇ ਦੀ ਵੀਡੀਓ ਵੀ ਤੁਹਾਡੇ
ਕੋਈ ਸੀਸੀਟੀਵੀ ਕੈਮਰੇ ਦੀ ਪੁਲਿਸ ਵੱਲੋਂ ਪੜਤਾਲ ਨਹੀਂ ਕੀਤੀ ਗਈ। ਆਪਾਂ ਪੜਤਾਲ ਸਾਡੇ ਕੋਲ ਵੀਡੀਓ ਹੈਗੀ ਆ, ਆਪਾਂ ਪੱਤਰਕਾਰ ਵੀਰ ਨਾਲ ਸਾਂਝੀ ਕੀਤੀ ਆ ਵੀ ਦੋ ਵੱਜ ਕੇ ਗਿਆਰਾਂ ਮਿੰਟ ਤੇ ਟੈਂਪੂ ਲੰਘਿਆ ਏ, ਉਹਦਾ ਨੰਬਰ ਸ਼ੋਅ ਨਹੀਂ ਪੂਰਾ ਹੋਣ ਡਿਆ ਚੰਗੀ ਤਰ੍ਹਾਂ।
ਤੁਹਾਡੇ ਕੋਲ ਵੀਡੀਓ ਹੈ ਕੋਈ?
ਤੇ ਆਪਾਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਕਿ ਸਾਨੂੰ।
ਸਾਡੀਆਂ ਮੱਝਾਂ ਲੱਭਦੀਆਂ ਤੇ ਜਾਂ ਜਾਂ ਸਾਡੇ ਪੰਜਾਬ ਸਰਕਾਰ ਕੋਲ ਮੰਗ ਕਰਦੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਸਾਡਾ ਰੋਜ਼ ਦਾ ਕਾਰੋਬਾਰ ਇਹਨਾਂ ਸਿਰ ਤੋਂ ਚੱਲਦਾ ਹੈ।